ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਡਾ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੇ 5000 ਸਬਸਕ੍ਰਾਈਬਰ ਪੂਰੇ ਹੋ ਗਏ ਤੁਹਾਡੇ ਸਹਿਯੋਗ ਨਾਲ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ। ਤੇ ਹੁਣ ਹੈਗਾ ਜੀ ਦਿਨ ਐਤਵਾਰ ਦਾ, ਤੇ ਸਵੇਰੇ ਹੈਗਾ ਇਹ 10:30 ਦਾ ਟਾਈਮ। ਬਾਕੀ ਕੰਮ ਧੰਦੇ ਹੋ ਗਏ ਆਪਣੇ, ਝਾੜੂ ਪੋਚਾ ਵੀ ਹੋ ਗਿਆ ਤੇ ਕੱਪੜੇ ਵੀ ਧੋਤੇ ਗਏ। ਕੱਪੜੇ ਆਪਾਂ ਸਵੇਰੇ ਜਲਦੀ ਧੋ ਲੈਂਦੇ ਹਾਂ, ਭਾਵੇਂ ਬੱਚਿਆਂ ਨੇ ਸਕੂਲ ਜਾਣਾ ਹੋਵੇ ਤਾਂ ਵੀ, ਜੇ ਨਾ ਜਾਣਾ ਹੋਵੇ ਤਾਂ ਵੀ। ਮੈਂ 7, 7:30 ਵਜੇ ਨੂੰ ਕੱਪੜੇ ਧੋ ਦਿੰਦੀ ਹੁੰਦੀ ਹਾਂ। ਤੇ ਉਦੋਂ ਕਿਉਂਕਿ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ ਵੀ ਸਿੰਬਰ ਸੰਭਰਾਈ ਦਾ। ਅੰਦਰੋਂ ਤਾਂ ਆਪਾਂ ਜ਼ਰੂਰ ਵੀ ਗੋਹਾ ਸਿੱਟ ਕੇ ਵੀ ਬਰਾਂਡਾ ਧੋ ਦਿੰਦੇ ਹਾਂ, ਮੈਟ ਧੋ ਦਿੰਦੇ ਹਾਂ। ਮੈਟ ਧੋਣ ਚੱਕਰ ਕਰਕੇ ਹੀ ਆਪਾਂ ਬਿਮਾਰ ਹੋਏ ਪਏ ਆ, ਕਿਉਂਕਿ ਜੀ ਸ਼ਾਮ ਨੂੰ ਵੀ ਧੋ ਕੇ ਪੈਂਦੇ ਹਾਂ। ਆਹ ਜਿਹੜੇ ਹੁਣ ਤੁਸੀਂ ਮੈਟ ਦੇਖ ਰਹੇ ਹੋ, ਇਹ ਪਹਿਲਾਂ ਸ਼ਾਮ ਨੂੰ ਵੀ ਧੋਤੇ ਗਏ ਸੀ, ਨਹੀਂ ਤਾਂ ਇਹਨਾਂ ਦਾ ਬੁਰਾ ਹਾਲ ਕਰਿਆ ਹੁੰਦਾ। ਫਿਰ ਉਹ ਜੀ ਵਿੱਚ ਜਦੋਂ ਪਸ਼ੂ ਖੜ੍ਹੇ ਹੁੰਦੇ ਆ ਹੈ ਨਾ, ਤੇ ਫਿਰ ਵਧੀਆ ਧੋਤੇ ਨਹੀਂ ਜਾਂਦੇ ਸਮਾਰ ਕੇ। ਤੇ ਪਹਿਲਾਂ ਮੈਂ ਸ਼ਾਮ ਨੂੰ ਧੋਣੀ ਆ ਤੇ ਫਿਰ ਇਸ ਵੇਲੇ ਜਦੋਂ ਇਹਨਾਂ ਨੂੰ ਨਵਾਉਣੀ ਆ ਉਦੋਂ ਧੋਣੀ ਆ। ਤੇ ਅੰਦਰਲੇ ਆਪਾਂ ਸਵੇਰੇ ਜਦੋਂ ਇਹਨਾਂ ਨੂੰ 4, 4:30 ਬਾਹਰ ਕੱਢ ਦਿੰਦੇ ਆ ਤੇ ਉਦੋਂ ਧੋਣੀ ਹੁੰਦੀ ਆ। ਤੇ ਇਹਨਾਂ ਨੂੰ ਆਪਾਂ ਨਵਾਉਣੇ ਹੁੰਦੇ ਆ ਹੁਣ ਤੀਜੇ ਦਿਨੋਂ, ਕਿਉਂਕਿ ਹਜੇ ਤੱਕ ਤਾਂ ਧੁੱਪਾਂ ਵਧੀਆ ਨਿਕਲ ਰਹੀਆਂ ਸੀ ਤੇ ਹੁਣ ਤੱਕ ਤੀਜੇ ਦਿਨੋਂ, ਤੇ ਅੱਗੇ ਪਤਾ ਨਹੀਂ, ਕਿਉਂਕਿ ਜੀ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ ਹੈ ਨਾ, ਆਪਾਂ ਨੂੰ ਪਤਾ ਵੀ ਠੰਡ ਵੀ ਪਊਗੀ, ਧੁੰਦਾਂ ਵੀ ਪੈਣਗੀਆਂ। ਫਿਰ ਦੇਖੋ ਹੁਣ ਕਿੰਨੇ ਦਿਨ ਧੁੰਦ ਪਊਗੀ। ਤੇ ਆਹ ਆਪਣੀ ਲਾਡੋ ਹੋ ਗਈ ਸਾਲ ਦੀ। ਤੇ ਇੱਕ ਆਪਾਂ ਪਹਿਲਾਂ ਵੀਡੀਓ ਜਿਹੜੀ ਬਣਾਈ ਸੀਗੀ, ਆਪਾਂ ਕਿਹਾ ਸੀਗਾ ਵੀ ਸਾਡੀ ਕਣਕ ਖਰਾਬ ਹੋ ਗਈ, ਤੇ ਉਹ ਬਹੁਤ ਭੈਣ ਭਰਾਵਾਂ ਦੇ ਕਮੈਂਟ ਆਏ ਤੇ ਵੀ ਸਾਡੇ ਵੀ ਇਹੀ ਹਾਲ ਆ ਜੀ, ਸਾਡੀ ਵੀ ਕਣਕ ਖਰਾਬ ਹੋ ਗਈ। ਤੇ ਹਾਂਜੀ, ਬਹੁਤ ਬਹੁਤ ਦੁੱਖ ਹੁੰਦਾ, ਕਿਉਂਕਿ ਜੀ ਬੀ ਹੋ ਗਿਆ, ਰੇਹ ਸਪਰੇਅ ਸਾਰਾ ਕੁਛ ਨਾ ਦੁਬਾਰੇ ਖਰਚਾ ਹੋ ਜਾਂਦਾ ਰੇਹ ਦਾ ਵੀ। ਤੇ ਇਹ ਖਰਚਾ ਬਸ ਨਾ ਬਿਨ ਫਾਲਤੂ ਜਾਂਦਾ, ਅਗਲਾ ਪੰਜੀ ਪੰਜੀ ਕਿਵੇਂ ਜੋੜਦਾ ਹੈ ਨਾ, ਜਿਹੜੇ ਮਿਹਨਤ ਕਰਦੇ ਉਹਨਾਂ ਨੂੰ ਪਤਾ ਗਾ। ਤੇ ਬਸ ਹੋਰ ਇੱਕ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਤੂੰ ਵੀ ਹਲ ਪਾਇਆ ਕਰ ਵੀਡੀਓ ਰੈਗੂਲਰ, ਰੋਜ਼ ਪਾਇਆ ਕਰ ਬਲੌਗ। ਤੇ ਭੈਣੇ ਇੱਕ ਤਾਂ ਹੈ ਨਾ ਦਿਨ ਛੋਟੇ ਹੋ ਗਏ, ਤੇ ਇੱਕ ਤੁਹਾਨੂੰ ਦੱਸਿਆ ਵੀ ਬੱਚੇ ਘਰ ਨਹੀਂ ਹੁੰਦੇ ਉਦੋਂ ਵੀਡੀਓ ਨਹੀਂ ਬਣਦੀ। ਅੱਜ ਘਰੇ ਸੀਗੀ ਆਪਾਂ, ਤਾਂ ਕਰਕੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਗਏ। ਤੇ ਬਸ ਦਿਖਾਉਣ ਫਿਰ ਕਹਿੰਦੇ ਡੇਲੀ vlog, ਡੇਲੀ ਰੂਟੀਨ ਦਿਖਾਇਆ ਕਰੋ, ਇਹੀ ਸਾਡਾ ਡੇਲੀ ਰੂਟੀਨ ਆ ਜੀ।
ਤੇ ਅੱਜ ਇਹ ਘਰੇ ਸੀ ਤਾਂ ਕਰਕੇ ਮੈਂ ਕਿਹਾ ਨਹੀਂ ਵੀਡੀਓ ਬਣਾ ਲੈਂਦੇ ਹਾਂ। ਤੇ ਬਸ ਉਹਨਾਂ ਨੂੰ ਨਮਾ ਧਮਾ ਕੇ ਤੇ ਬਸ ਮੁੜ ਕੇ ਇਹਨਾਂ ਦੇ ਤੇਲ ਤੂਲ ਲਾ ਦਾਂਗੇ ਸਿੰਗਾਂ 'ਤੇ ਆਪਾਂ। ਤੀਜੇ ਕੁ ਦਿਨ ਉਹ ਨਵਾਉਣੇ ਹੁੰਦੇ ਆ, ਤੀਜੇ ਦਿਨ ਉਹ ਤੇਲ ਲਾ ਦਿੰਦੇ ਨਹੀਂ ਫਿਰ ਖੁਰਕ ਲੜੀ ਜਾਂਦੀ ਰਹਿੰਦੀ ਆ, ਮੱਖ ਵਾਲੀ ਦਵਾਈ ਛਿੜਕ ਦਿੰਦੇ ਆ। ਵੀ ਸਾਡੇ ਇੰਨੀ ਨੀ ਵਿੱਚ ਵਿੱਚ ਪਸ਼ੂਆਂ ਦੇ ਹੈ ਨਾ ਵੀ ਐਂ ਖੂਨ ਵੀ ਨਿਕਲ ਰਿਹਾ, ਵੀ ਵਿਚਾਰੇ ਐਂ ਹੋਏ ਪਏ ਆ। ਤੇ ਸਾਡੇ ਵੀ ਖੈਰ ਇੰਨੀ ਹੈ ਨਹੀਂ ਮੱਖ। ਤੇ ਇਹ ਆਪਾਂ ਵੀਡੀਓ ਐਡੀਟਿੰਗ ਕਰ ਰਹੇ ਹਾਂ ਸੋਮਵਾਰ ਨੂੰ। ਇਸ ਦਿਨ ਆਪਾਂ ਤੋਂ ਅੱਗੇ ਰੈਗੂਲਰ ਵੀਡੀਓ ਨਹੀਂ ਬਣੀ, ਕਿਉਂਕਿ ਆਪਣੇ ਵੀ ਗੈਸਟ ਆ ਗਏ ਸੀਗੇ। ਜਦੋਂ ਆਪਾਂ ਕੰਮ ਧੰਦਾ ਕਰਕੇ ਹਟੇ, ਮੱਝਾਂ ਨਵਾ ਕੇ ਹਟੇ, ਤੇ ਬਸ ਮੁੜ ਕੇ ਆਪਣੇ ਰਿਸ਼ਤੇਦਾਰ ਆ ਗਏ ਤੇ ਆਪਾਂ ਤੋਂ ਵੀਡੀਓ ਨਹੀਂ ਬਣਾਈ ਗਈ। ਅਗਲੀ ਵੀਡੀਓ ਆਪਣੇ ਅਗਲੇ ਦਿਨ ਦੀ ਆ। ਤੇ ਆਪਣੀ ਵਹਿੜ 'ਤੇ ਰਹਿ ਗਏ ਜੀ 1 ਮਹੀਨਾ ਤੇ 10 ਦਿਨ ਸੂਣ ਦੇ। ਤੇ ਜਿਹੜੀ ਆਪਾਂ ਇਹਨਾਂ ਨੂੰ ਫੀਡ ਕਿਹਾ ਸੀਗਾ ਵੀ ਫੀਡ ਤੁਹਾਨੂੰ ਦੱਸਾਂਗੇ ਵੀ ਇਹਦੀ ਵਹਿੜ ਦੀ, ਤੇ ਉਹ ਆਪਾਂ ਹਜੇ ਥੋੜ੍ਹੀ ਜਿਹੀ ਬਣਾਈ ਸੀ ਤੇ ਉਹ ਆਪਾਂ ਨੇ ਇਹਨੂੰ ਚਾਰਤੀ, ਤੇ ਹੁਣ ਆਪਾਂ ਦੁਬਾਰੇ ਬਣਾਵਾਂਗੇ। ਉਹ 'ਚ ਨਾ ਆਪਾਂ ਇਹਨਾਂ ਨੇ ਇਹਨੂੰ ਚਾਰਨਾ ਗਾ ਤੇਲ, ਤੇ ਉਹ ਹੈਗੀ ਹਜੇ ਸਾਡੇ ਘਾਣੀ ਕਢਾਉਣ ਵਾਲੀ, ਤੇ ਉਹ ਘੋਲ ਹੋਈ ਪਈ ਆ। ਤੇ ਘਾਣੀ ਕਢਾ ਲਈ ਜਦੋਂ, ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਵੀ ਕੀ ਕੁਛ ਪਾਉਣੇ ਆ। ਆਪਾਂ ਨਹੀਂ ਪਾਇਆ ਉਹ, ਤੇ ਆਪਾਂ ਫਸਟ ਟਾਈਮ ਪਾਉਣੇ ਆ ਜਿਹੜੀਆਂ ਚੀਜ਼ਾਂ ਉਹ 'ਚ ਪਾਵਾਂਗੇ। ਕਹਿੰਦੇ ਉਹਦਾ ਰਿਜ਼ਲਟ ਵਧੀਆ ਆਉਂਦਾ, ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰਾਂਗੇ। ਤੇ ਇੱਕ ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਤੇ ਮੇਰੇ ਪਿੰਡ ਦੇ ਵੀਰ ਨੇ, ਉਹ ਮੇਰੇ ਹਸਬੈਂਡ ਦੇ ਦੋਸਤ ਵੀ ਹੈ, ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਟੈਨਸ਼ਨ ਨਾ ਲਓ, ਕਈ ਵਾਰੀ ਮਾੜਾ ਟਾਈਮ ਹੁੰਦਾ ਗਾ। ਵੀਰੇ ਆਪਾਂ ਕਹਿੰਦੇ ਹਾਂ ਨਾ ਜਿਹੜਾ ਮਾੜਾ ਟਾਈਮ ਸਾਡੇ 'ਤੇ ਆਇਆ, ਪਰਮਾਤਮਾ ਕਰੇ ਉਹ ਕਿਸੇ 'ਤੇ ਨਾ ਆਵੇ। ਆਪਾਂ ਨਹੀਂ ਹੈ ਨਾ ਸ਼ੇਅਰ ਵੀ ਕਰ ਦਿੰਦੇ, ਵਿੱਚ ਲੋਕ ਹੁੰਦੇ ਆ ਨਾ, ਕਹਿ ਦਿੰਦੇ ਹੈਗੇ ਪਤਾ ਨਹੀਂ ਵਿਊਆਂ ਦੇ ਚੱਕਰ 'ਚ ਹੈ ਨਾ ਵੀ ਇਮੋਸ਼ਨਲ ਬਲੈਕਮੇਲ ਕਰਦੇ ਆ, ਫੇਮ ਭਾਲਦੇ ਆ, ਪਰ ਇਹ ਨਹੀਂ। ਪਰ ਮੈਨੂੰ ਵੀ ਐਂ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ ਵੀ ਅੱਜ ਕੀ ਹਾਲਾਤ ਨੇ, ਕਿਉਂਕਿ ਜੀ ਜਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਤੁਸੀਂ ਵੀ ਹੈਰਾਨ ਮੰਨੋਗੇ, ਭੈਣੇ ਤੂੰ ਇੰਨਾ ਕੁਛ ਝੱਲਿਆ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਪਰ ਉਹ ਕਰੂੰਗੀ ਮੈਂ ਜੀ ਜਦੋਂ ਚੰਗਾ ਟਾਈਮ ਆਇਆ ਉਦੋਂ, ਕਿਉਂਕਿ ਜੀ ਚੰਗੇ ਟਾਈਮ 'ਚ ਮਾੜੇ ਟਾਈਮ ਨੂੰ ਵੀ ਯਾਦ ਕਰਨਾ ਜ਼ਰੂਰੀ ਹੁੰਦਾ। ਤੇ ਇਹ ਆ ਗਿਆ ਜੀ ਆਪਣਾ ਅਗਲਾ ਦਿਨ ਸੋਮਵਾਰ ਦਾ। ਇਸ ਦਿਨ ਮੀਂਹ ਬਹੁਤ ਪੈ ਰਿਹਾ ਸੀ। ਸਵੇਰੇ ਜਦੋਂ ਮੈਂ 4:15 ਵਜੇ ਉੱਠੀ ਤੇ ਮੀਂਹ ਪੈ ਰਿਹਾ ਸੀਗਾ। ਆਪਣੇ ਕੱਖ ਤੋਂ ਦੱਸਿਆ ਪਹਿਲਾਂ ਪਾਏ ਪਏ ਹੁੰਦੇ ਹੈਗੇ ਸ਼ਾਮ ਨੂੰ ਸਵੇਰ ਵਾਲੇ। ਪਹਿਲਾਂ ਚਾਹ ਪਾਣੀ ਤਾਂ ਆਪਾਂ ਕਰਿਆ ਨਹੀਂ, ਤੇ ਪਹਿਲਾਂ ਕੱਖ ਹੀ ਚੱਕਣ ਲੱਗ ਗਏ, ਚੱਕ ਚੱਕ ਅੰਦਰ ਸਿੱਟੇ। ਤੇ ਇੱਕ ਤੁਹਾਨੂੰ ਦੱਸਦੇ ਹੁੰਦੇ ਆ ਵੀ ਸਾਡੇ ਹੋਰ ਪੰਗਾ ਪੈ ਜਾਂਦਾ, ਥਾਂ ਦੀ ਬਦਲੀ ਕਰਦੀਆਂ ਨੇ। ਫਿਰ ਆਪਣੀ ਇੱਕ ਮੱਝ ਨਹੀਂ ਮਿਲੀ ਅੰਦਰ, ਉਹਨੂੰ ਥਾਂ ਦਾ ਹੋ ਗਿਆ, ਤੇ ਫਿਰ ਉਹਨੂੰ ਟੀਕਾ ਲਾ ਕੇ ਚੋਇਆ। ਉਹ ਹੁਣ ਕੱਢੀਆਂ ਸੀਗੀਆਂ 2:30-3 ਵਜੇ ਬਾਹਰ, ਕਿਉਂਕਿ ਜੀ 12-1 ਵਜੇ ਤੱਕ ਤਾਂ ਮੀਂਹ ਪਈ ਗਿਆ। ਫਿਰ ਖੋਲੀਆਂ ਸੁਕਾਈਆਂ ਆਪਾਂ, ਤੇ ਫਿਰ ਮੈਂ ਕਿਹਾ ਚੱਲ ਕੱਖ ਪਾ ਕੇ ਬਾਹਰ ਕੱਢ ਦਾਂਗੇ। ਫਿਰ ਇਹ ਅੰਦਰੋਂ ਥਾਂ ਸਿੰਬਰਿਆ, ਫਿਰ ਇਹ ਸ਼ਾਮ ਨੂੰ ਵੀ ਬੰਨਣੀਆਂ ਨੇ ਇੱਥੇ, ਕਿਉਂਕਿ ਫਿਰ ਹਵਾ ਚੱਲ ਰਹੀ ਸੀ, ਪਰ ਥਾਂ ਸੁੱਕ ਗਿਆ ਸੀਗਾ ਇਹ।
ਤੇ ਕੱਟਾ ਬਹੁਤ ਤੰਗ ਕਰਦਾ। ਤੇ ਇੱਕ ਭੈਣ ਭਰਾ ਹੈ ਨਾ, ਪਤਾ ਨਹੀਂ ਭੈਣ ਆ ਕਿ ਭਰਾ, ਉਹ ਕਮੈਂਟ ਕਰਦੇ ਹੁੰਦੇ ਆ ਵੀ ਪੁੱਛਦੇ ਨੇ ਤੁਸੀਂ ਕੱਟੂਆਂ ਨੂੰ ਕੀ ਫੀਡ ਪਾਉਂਦੇ ਹੋ, ਵੀ ਸਾਡੇ ਲਿੱਸੇ ਨੇ। ਆਪਾਂ ਝੂਠ ਨਹੀਂ ਬੋਲਦੇ ਬਈ, ਆਪਾਂ ਤਾਂ ਵੀ ਕੱਟੀਆਂ ਦਾ ਜ਼ਰੂਰ ਪਾ ਦਿੰਦੇ ਹਾਂ। ਆਪਾਂ ਤੁਹਾਨੂੰ ਦੱਸਦੇ ਹੁੰਦੇ ਕਾਫ ਸਟਾਰਟਰ, ਤੇ ਆਪਣੇ ਉਹ ਕੱਟੇ ਨੂੰ ਪਾਇਆ ਸੀ। ਤੇ ਆ ਦੂਜਿਆਂ ਨੂੰ ਤਾਂ ਬਸ ਜਿਹੜੀ ਆਪਣੀ ਫੀਡ ਬਣਾਈ ਹੁੰਦੀ ਆ ਉਹੀ ਪਾਉਂਦੇ ਆ, ਤੇ ਕੱਟੀਆਂ ਨੂੰ ਤਾਂ ਆਪਾਂ ਜ਼ਰੂਰ ਲਿਆ ਕੇ ਪਾ ਦਿੰਦੇ ਹਾਂ। ਤੇ ਇਹਨਾਂ ਦਾ ਤਾਂ ਪਤਾ ਹੀ ਹੈ ਤੁਹਾਨੂੰ ਕਿਹੜੇ ਰਾਹ ਜਾਣਗੇ ਵਿਚਾਰੇ। ਇਹ ਨਿੱਕਾ ਜਿਹਾ ਬਹੁਤ ਤੰਗ ਕਰਦਾ ਜੀ। ਇੱਕ ਗੱਲ ਹੋਰ ਹੈ, ਤੇ ਇਹ ਵੀ ਖੁੱਲ੍ਹਣ ਲੱਗ ਗਿਆ ਮੂੰਹ ਨਾਲ, ਤੇ ਇਹਦਾ ਵੀ ਆਪਾਂ ਨੂੰ ਨਟ ਕੱਸਣਾ ਪੈਂਦਾ। ਪਤਾ ਨਹੀਂ ਕਿਉਂ ਸਾਡੇ ਹੀ ਸਾਰੇ ਇਹੋ ਜਿਹੇ ਆਉਂਦੇ ਆ। ਤੇ ਆਪਾਂ ਹੁਣ ਇਹਦਾ ਦੁੱਧ ਵੀ ਘਟਾ ਤਾ, ਇੱਕ ਥਣ ਚੁੰਘਾਉਣੇ ਹੁੰਦੇ ਇਹਨੂੰ, ਇਹ ਤਾਂ ਖਿੱਚ ਕੇ ਲੈ ਜਾਂਦਾ ਨਹੀਂ। ਤੇ ਹੁਣ ਇਹਦਾ ਵੀ ਡਰ ਰਹਿੰਦਾ ਕਿ ਇਹ ਵੀ ਇੱਥੇ ਨਾ ਗਿੱਝ ਜੇ, ਕਿਉਂਕਿ ਪਹਿਲਾਂ ਵਾਲੇ ਸਾਲ ਵੀ ਗਰਮੀ 'ਚ ਵੀ ਇਹ ਅੰਦਰ ਹੀ ਚੋਣੀ ਪੈਂਦੀ ਸੀਗੀ। ਤੇ ਆਪਾਂ ਰਹਿੰਦੇ ਹੁੰਦੇ ਹਾਂ ਬਸ ਮਾਲ ਪਸ਼ੂ ਚੋਂਦੇ, ਬਸ ਆਹ ਕੋਟੀ ਪਾ ਕੇ ਰੱਖਦੇ ਹਾਂ, ਟੋਪੀ ਲੈ ਕੇ ਰੱਖਦੇ ਹਾਂ, ਸ਼ੋਲ ਮੈਨੂੰ ਐਂ ਹੋ ਜਾਂਦਾ ਲਿਬੜ ਨਾ ਜਾਵੇ, ਕਿਉਂਕਿ ਰੋਜ਼ ਰੋਜ਼ ਧੋਣੇ ਕਿਹੜਾ ਸੌਖੇ ਨੇ ਸਰਦੀਆਂ 'ਚ। ਸਾਡੇ ਜਦੋਂ ਮੈਂ ਮੈਟ ਮੂਟ ਧੋਣੀ ਆ ਤੇ ਮੇਰੇ ਟੋਪੀ ਲੈਤੀ ਹੁੰਦੀ ਆ, ਕੋਟੀ ਪਾਈ ਹੁੰਦੀ ਆ, ਮੇਰੇ ਪਾਪਾ ਕਹਿਣ ਲੱਗ ਜਾਣਗੇ, ਕਹਿੰਦੇ ਲੈ ਇਹਨੂੰ ਕਿੱਥੇ ਠੰਡ ਲੱਗਦੀ ਹੈ। ਤੇ ਹੁਣ ਭਾਈ ਮੈਨੂੰ ਨਜ਼ਰ ਲੱਗ ਗਈ ਮੇਰੇ ਪਾਪੇ ਦੀ, ਤੇ ਹੁਣ ਮੈਨੂੰ ਹੋ ਗਿਆ ਬੁਖਾਰ, 3 ਦਿਨ ਹੋ ਗਏ ਹੁੰਦੇ ਨੂੰ, ਕਿਉਂਕਿ ਇਹਨਾਂ ਠੰਡੇ ਪਾਣੀ 'ਚ ਜਦੋਂ ਹੱਥ ਪੈਰ ਮਾਰੀ ਜਾਂਦੇ ਹਾਂ ਤੇ ਇੰਨਾ ਕੁ ਤਾਂ ਹੁੰਦਾ ਹੀ ਹੈ। ਉਹ ਤਾਂ ਚੱਲ ਲੱਗਣਾ ਹੀ ਹੁੰਦਾ ਰੇਸ਼ਾ ਜਿਹਾ, ਚੱਲ ਕਦੋਂ ਮਰਜ਼ੀ ਲੱਗ ਗਿਆ, ਲੱਗ ਕੇ ਇੱਕ ਵਾਰੀ ਹਟ ਜੂ। ਤੇ ਹੁਣ ਹੈਗੀਆਂ ਆਪਣੇ ਸੁੱਖ ਨਾਲ 3 ਧਾਰਾਂ, ਤੇ ਮਹੀਨੇ ਕੁ ਤੱਕ ਹੋ ਜਾਣਗੀਆਂ 4। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਹਨਾ ਵੀ ਪਰਮਾਤਮਾ ਹਰੇਕ ਨੂੰ ਦੁੱਧ ਪੁੱਤ ਦੀ ਦਾਤ ਬਖਸ਼ੇ। ਹਰੇਕ ਆਪਦੇ ਵਰਗੇ ਹੁੰਦਾ ਨਾ, ਕਿਉਂਕਿ ਦੁੱਧ ਨਾਲ ਕਬੀਲਦਾਰੀ ਚੱਲਦੀ ਆ। ਤੇ ਹੁਣ ਆਪਾਂ ਦੂਜੀਆਂ ਦੀ ਧਾਰ ਚੋ ਲਾਂਗੇ ਇਹਨੂੰ ਚੋ ਕੇ। ਤੇ ਆਪਣੀ ਜਿਹੜੀ ਉਹ ਦੂਜੇ ਸੂਏ ਸੂਈ ਸੀ ਮੱਝ, ਉਹ ਆ ਗਈ, ਨਵਾਬ ਦਾ ਕੱਟਾ ਸੀ ਜਿਹਦਾ, ਉਹ ਖੜ੍ਹੇ ਆ ਦੋਨੇ। ਇਹ ਥੋੜ੍ਹੇ ਜਿਹੇ ਉਹ ਕਰ, ਇਹਨੂੰ ਆਦਤ ਵਿਗੜ ਗਈ ਇਹਦੀ, ਤੇ ਜੇ ਮਾੜੀ ਜਿਹੀ ਖੁਰਕ ਕਰਦੇ ਆ ਇਹਦੇ ਤਾਂ ਖੜ੍ਹ ਜਾਂਦੀ ਹੈ, ਨਹੀਂ ਦੂਜਿਆਂ ਨਾਲ ਹੀ ਪੰਗੇ ਲਈ ਜਾਂਦੀ ਰਹਿੰਦੀ ਹੈ। ਮੰਮੀ ਮੂਹਰੇ ਖੜ੍ਹੇ ਸੀਗੇ ਇਹਦੇ। ਇਹ ਆ ਗਈ ਹੁਣ 10-11 ਕੁ ਕਿੱਲੋ ਦੁੱਧ ਤੇ, 10 ਕੁ ਦਿੰਦੀ ਹੈਗੀ। ਸ਼ਾਮ ਨੂੰ ਥੋੜ੍ਹਾ ਜਿਹਾ ਘੱਟ ਹੁੰਦਾ ਅਤੇ ਸਵੇਰੇ ਹੁੰਦਾ ਵੱਧ। 3 ਮਹੀਨਿਆਂ ਦੀ ਗੱਭਣ ਆ ਗਈ ਇਹ, ਹੋ ਜੂਗੀ ਹੁਣ ਮੂਹਰੇ 5 ਤਰੀਕ ਨੂੰ।
ਤੇ ਤੋਂ ਅਗਲੀ ਚੋਵਾਂਗੇ ਆਪਾਂ ਉਹ ਤੀਜੀ ਮੱਝ ਦੀ ਧਾਰ। ਤੇ ਉਹਦੇ ਵੇਲੇ ਆਪਣੇ ਬੱਚਾ ਪਾਰਟੀ ਭੱਜ ਕੇ ਬਾਹਰ ਨੂੰ, ਤੇ ਉਹਦੀ ਵੀਡੀਓ ਮੈਂ ਹੀ ਬਣਾਈ ਸੀ। ਫਿਰ ਉਹ ਤਾਂ ਕਰਕੇ ਆਪਾਂ milking ਵੀਡੀਓ ਸ਼ੇਅਰ ਨਹੀਂ ਕਰੀ ਉਹਦੀ, ਕਿਉਂਕਿ ਕਈ ਦਿਨ ਹੋ ਗਏ ਆਪਾਂ milking ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕਰੀ ਸੀ। ਤੇ ਇੰਨਾ ਕੁ ਵੀ ਬੱਚਿਆਂ ਨੂੰ ਮਸਾਂ ਖੜਾਇਆ ਸੀ ਵੀਡੀਓ ਬਣਾਉਣ ਵਾਸਤੇ, ਕਿਉਂਕਿ ਜੀ ਭੈਣ ਭਰਾ ਕਹਿ ਦਿੰਦੇ ਆ ਹਨਾ ਵੀ ਤੁਸੀਂ milking ਵੀਡੀਓ ਸ਼ੇਅਰ ਕਰਿਆ ਕਰੋ। ਤੇ ਆਪਾਂ ਤਾਂ ਇਹੀ ਕਹਿੰਦੇ ਆ ਹਨਾ ਵੀ ਚੱਲ ਪਸ਼ੂਆਂ 'ਚ ਫਾਇਦਾ ਗਾ, ਪਸ਼ੂਆਂ ਨਾਲ ਕਬੀਲਦਾਰੀ ਤੁਰੀ ਜਾਂਦੀ ਹੈ। ਹੁਣ ਅੱਜ ਕੱਲ੍ਹ ਜਿਹੜੇ ਮੇਰੇ ਹਾਲਾਤ ਆ, ਮੇਰੀ ਇਹਨਾਂ ਨਾਲ ਹੀ ਕਬੀਲਦਾਰੀ ਤੁਰਦੀ ਹੈ। ਜੇ ਇਹ ਨਾ ਹੁੰਦੇ ਤਾਂ ਪਤਾ ਨਹੀਂ ਕੀ ਹਾਲ ਹੁੰਦਾ, ਕਿਉਂਕਿ ਇਹਨਾਂ ਦੇ ਤਾਂ ਵੀ ਆ ਜਾਂਦੇ ਆ ਨਾ ਮਹੀਨੇ, ਚੱਲ ਘਰਾਂ ਵਾਲੇ ਮਹੀਨੇ ਤੋਂ ਪੈਸੇ ਦੇ ਦਿੰਦੇ ਆ ਤੇ ਡੇਅਰੀ ਵਾਲਿਆਂ ਦੇ 10 ਦਿਨਾਂ ਤੋਂ ਆ ਜਾਂਦੇ ਆ। ਤੇ ਆਪਾਂ ਕਹਿੰਦੇ ਸਾਰਿਆਂ ਨੂੰ ਹੀ ਇਹ ਰੱਖਣੇ ਚਾਹੀਦੇ ਆ। ਤੇ ਹੁਣ ਆਪਣੀ ਕਰਮ ਵਾਲੀ ਇਹ ਆਪ ਵੀ ਹੈ ਨਾ ਵਧੀਆ ਸੀਮਨ ਦੀ ਆ ਤੇ ਗਾਹਾਂ ਇਹਦੇ ਸੀਮਨ ਵੀ ਵਧੀਆ ਗਾ। ਤੇ ਹੁਣ ਦੇਖੋ ਇਹ ਕਿੰਨੇ ਦੁੱਧ ਤੇ ਉਮੀਦ ਆ ਹਨਾ ਵੀ 15-20 ਪਲੱਸ ਚੱਲਣੀ ਚਾਹੀਦੀ ਹੈ, 15-20 ਤੇ ਤਾਂ ਹੋਣੀ ਚਾਹੀਦੀ ਹੈ। ਫਿਰ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੰਨਾ ਦਿੰਦੀ ਹੈ ਇਹ ਦੁੱਧ। ਤੇ ਇਕੱਲਾ ਸਾਡਾ ਇਹ ਕੱਟਾ ਥੋੜ੍ਹਾ ਜਿਹਾ ਲਿੱਸਾ ਰਹਿ ਗਿਆ, ਦੂਜੇ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਕੱਟੇ ਵਧੀਆ ਹੁੰਦੇ ਨੇ। ਕੱਟੇ ਹੋਏ ਕੱਟੀਆਂ ਹੋਈਆਂ, ਆਪਣੀ ਕੱਟੀ ਸਾਲ ਦੀ ਹੈ। ਦੇਖੋ ਇਹ ਮੱਝਾਂ ਦੇ ਬਰੋਬਰ ਹੀ ਲੱਗਦੀ ਹੈ ਸੁੱਖ ਨਾਲ। ਚੱਲ ਅਗਲੇ ਸਾਲ ਇਹ ਬਣ ਜੂਗੀ। ਉਹ ਦੂਸਰੀ ਝੋਟੀ ਵੀ ਆਪਣੀ ਲਾਉਣ ਲੱਗ ਗਈ, ਅੱਧ ਗੱਭ ਹੋ ਗਈ ਉਹ ਵੀ। ਤੇ ਚਲੋ ਜੀ, ਗੱਲਾਂ ਬਾਤਾਂ ਬਹੁਤ ਕਰ ਲਈਆਂ ਤੇ ਮਿਲਾਂਗੇ ਆਪਾਂ ਕਿਸੇ ਹੁਣ ਹੋਰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।